ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਕਹਾਣੀ ਲੈ ਕੇ ਆਇਆ, ਇੱਕ ਮੁੰਡਾ ਜਿਹਦੇ ਸਿਰ ਦੇ ਉੱਤੇ ਕਾਮ ਭਾਰੀ ਸੀ, ਕਹਿ ਦਈਏ ਵੀ ਉਹਨੂੰ ਚਸਕਾ ਸੀ ਬੜੇ ਰੰਗ ਰਲੀਆਂ ਮਨਾਉਣ ਦਾ। ਬਾਅਦ ਦੇ ਵਿੱਚ ਉਸ ਨੂੰ ਪਛਤਾਉਣਾ ਪਿਆ। ਕਿਉਂ ਪਛਤਾਉਣਾ ਪਿਆ? ਉਹ ਜਿਹਦੇ ਨਾਲ ਉਹਦੀ ਯਾਰੀ ਸੀ, ਉਹ ਉਹਨੂੰ ਲੈ ਜਾਂਦੀ ਆ ਵੀ ਆ ਜਾ ਚੱਲੀਏ ਆਪਾਂ ਇੱਕ ਮਿਲਦੇ ਆ, ਦੋਨੇ ਸਰੀਰਕ ਸੰਬੰਧ ਬਣਾਉਣੇ ਆ। ਤੇ ਜਦੋਂ ਉਹ ਇੱਕ ਰੂਮ ਦੇ ਵਿੱਚ ਪਹੁੰਚਦੇ ਨੇ ਤੇ ਉਹ ਦੰਗ ਰਹਿ ਜਾਂਦਾ, ਕਿਉਂਕਿ ਉੱਥੇ ਛੇ ਕੁੜੀਆਂ ਹੋਰ ਮੌਜੂ- ਮੌਜੂਦ ਹੁੰਦੀਆਂ, ਜਿਹੜੀਆਂ ਕੁੜੀਆਂ ਨਸ਼ੇ ਦੇ ਵਿੱਚ ਧੁੱਤ ਹੁੰਦੀਆਂ। ਉਦੋਂ ਉਹਨੂੰ ਦੋ ਦੋ ਤਿੰਨ ਦਿਨ ਰ- ਰੱਖਦੀਆਂ ਨੇ ਕੁੜੀਆਂ ਇੱਕ ਰੂਮ ਦੇ ਵਿੱਚ। ਉਸ ਤੋਂ ਬਾਅਦ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ ਨੇ ਮੁੰਡੇ ਦੇ ਨਾਲ ਦੋ ਰਾਤਾਂ ਦੋ ਦਿਨ, ਤੇ ਮੁੰਡਾ ਬੜਾ ਪਰੇਸ਼ਾਨ ਹੋ ਜਾਂਦਾ ਤੇ ਮੁੰਡਾ ਕਹਿੰਦਾ ਵੀ ਮੈਨੂੰ ਇੱਥੋਂ ਬਚਾ ਲਓ ਬਸ। ਕਿਵੇਂ ਨਾ ਕਿਵੇਂ ਕਰਕੇ ਉਹ ਉੱਥੋਂ ਨਿਕਲ ਜਾਂਦਾ ਤੇ ਉਹਦੇ ਨਾਲ ਕੀ ਹੱਡ ਬੀਤੀ ਹੁੰਦੀ ਆ, ਤੁਸੀਂ ਵੀ ਜ਼ਰੂਰ ਸੁਣਿਓ, ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ। ਆਇਓ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਾਰਤੀਆ। ਦੋਸਤੋ, ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਹ ਖਬਰ ਤੁਸੀਂ ਸੁਣ ਕੇ ਇਸ ਚੀਜ਼ਾਂ ਤੋਂ ਬਚ ਕੇ ਰਹੋਗੇ। ਇਹ ਮੁੰਡਾ ਜਿਹੜਾ ਸੀਗਾ ਪੰਜ ਛੇ ਕੁੜੀਆਂ ਦੇ ਜਾਲ ਵਿੱਚ ਫਸ ਜਾਂਦਾ ਤੇ ਉਸ ਤੋਂ ਬਾਅਦ ਇਹ ਕਿਵੇਂ ਉੱਥੋਂ ਨਿਕਲਦਾ, ਕਿਵੇਂ ਉੱਥੋਂ ਭੱਜਦਾ, ਕਿਵੇਂ ਉਹਨਾਂ ਦੀਆਂ ਅੱਖਾਂ ਮੂਹਰੇ ਧੁੰਦ ਕਰਕੇ ਹਨੇਰਾ ਕਰਕੇ ਨਿਕਲਦਾ, ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਕਿਵੇਂ ਇਹ ਉਹ ਚੀਜ਼ ਦੇ ਵਿੱਚ ਵ- ਫਸ ਜਾਂਦਾ। ਹਨੀ ਟਰੈਪ ਇੱਕ ਸਿਸਟਮ ਹੁੰਦਾ ਜਿਹਦੇ ਵਿੱਚ ਕੁੜੀਆਂ ਮੁੰਡੇ ਨੂੰ ਫਸਾ ਲੈਂਦੀਆਂ ਜਾਂ ਮੁੰਡੇ ਕੁੜੀਆਂ ਨੂੰ ਫਸਾ ਲੈਂਦੇ ਨੇ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਾਈ, ਕੀ ਗੱਲਬਾਤ ਕੀ ਹੋ ਗਈ ਸਾਰੀ?
ਬਈ ਯਾਰ ਰੌਲਾ ਪਤਾ ਕੀ ਆ, ਕਾਮ ਵਾਸ਼ਨਾ ਜਿਹੜੀ ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਹੋਈ ਵੀ ਆ।
ਹੂੰ।
ਮੇਰੇ 'ਚ ਵੀ ਇਹੀ ਸੀਗੀ, ਮੇਰੇ 'ਚ ਸਹਿਣਸ਼ੀਲਤਾ ਹੈ ਨਹੀਂ ਸੀ।
ਹੂੰ। ਹੂੰ।
ਮੈਨੂੰ ਐਂ ਹੁੰਦਾ ਸੀ ਵੀ ਮੈਨੂੰ ਕੋਈ ਕੁੜੀ ਮਿਲੇ ਤੇ ਮੈਂ ਆਪਦੇ ਜਿਹੜੇ ਕਾਮ ਵਾਸ਼ਨਾ ਆਪਦੀ ਠੰਡੀ ਕਰਾਂ ਹਨਾ।
ਹੂੰ। ਹੂੰ।
ਮੈਂ ਇਹ ਦਲਦਲ 'ਚ ਵਿੱਚ ਡੂੰਘਾਈ ਦੇ ਵਿੱਚ ਹੀ ਫਸਦਾ ਗਿਆ।
ਹੂੰ।
ਮੈਂ ਅਲੱਗ-ਅਲੱਗ ਕੁੜੀਆਂ ਬੁੜੀਆਂ ਕੋਲੇ ਜਾਣ ਲੱਗ ਗਿਆ ਤੇ <clears throat> ਫਿਰ ਮੈਨੂੰ ਐ ਸੋਚਿਆ, ਮੈਂ ਕਿਹਾ ਯਾਰ ਵੀ ਇੱਥੇ ਤਾਂ ਆਪਾਂ ਪੈਸੇ ਦੀ ਬਰਬਾਦੀ ਵਾਲੀ ਕਰੀ ਜਾਂਦੇ ਆ, ਵੀ ਇਹਦੇ ਨਾਲ ਸਰੀਰ ਨੂੰ ਜਾਂ ਮਨ ਨੂੰ ਸੰਤੁਸ਼ਟੀ ਨਹੀਂ।
ਹੂੰ। ਹੂੰ। ਹੂੰ।
ਮੈਂ ਕਿਉਂ ਨਾ ਵੀ ਆਪਾਂ <clears throat> ਕਿਸੇ ਕੁੜੀ ਨਾਲ ਗੱਲਬਾਤ ਕਰੀਏ।
ਹੂੰ।
ਚੱਲ ਬਈ ਹੌਲੀ ਹੌਲੀ ਮੈਂ ਵੇਖਿਆ ਹਨਾ, ਤੁਰਿਆ ਫਿਰਦਾ ਰਿਹਾ ਵੀ ਚੱਲ ਜਿਵੇਂ ਹੁਣ ਆਹ ਦਿਨ ਹੁੰਦਾ ਪਾ ਕੇ ਸੋਹਣੇ ਲੀੜੇ ਟੌਰ ਤੂਰ ਕੱਢ ਕੇ ਸ਼ਹਿਰ ਗੇੜੀ ਲਾਉਣ ਲੱਗ ਗਏ।
ਹੂੰ।
ਉੱਥੇ ਮੇਰੇ ਨਾਲ ਇੱਕ ਕੁੜੀ ਨੇ ਗੱਲ ਕਰ ਲਈ, ਉਹਦੇ ਪਿੱਛੇ ਪਿੱਛੇ ਮੈਂ ਪੰਜ ਦਸ ਦਿਨ ਰਿਹਾ, ਗੱਲ ਕਰ ਲਈ। ਮੈਨੂੰ ਨਹੀਂ ਪਤਾ ਸੀ ਵੀ ਮੈਂ ਇਹ ਕੁੜੀ ਨਾਲ ਗੱਲ ਕਰਕੇ ਜਦ ਜ਼ਿੰਦਗੀ ਸਫਲ ਕਰ ਰਿਹਾ ਕਿ ਮੈਂ ਦਲਦਲ 'ਚ ਫਸ ਰਿਹਾ।
ਹੂੰ।
ਚੱਲ ਗੱਲਬਾਤ ਹੋਈ ਫੋਨ 'ਤੇ ਸਾਡੀ ਮਹੀਨਾ ਵੀਹ ਦਿਨ ਪੂਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਜਿਵੇਂ ਵੱਜਦੀਆਂ ਹੁੰਦੀਆਂ ਨਾ ਉਵੇਂ ਮਾਰ ਕੇ।
ਹੂੰ।
<clears throat> ਮੈਨੂੰ ਇਹ ਹੁੰਦਾ ਸੀ ਮੈਂ ਯਾਰ ਵੀ ਹੁਣ ਵੀ ਆਪਾਂ ਮਿਲ ਕੇ ਬਈ ਉਹਨੇ ਮੈਨੂੰ ਇੱਕ ਦੋ ਵਾਰੀ ਵਧੀਆ ਮਿਲੀ, ਮਿਲ ਕੇ ਤੇ ਉਹ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਕਹਿੰਦੇ ਵੀ ਤੂੰ ਰਾਤ ਦਾ ਪ੍ਰਬੰਧ ਕਰਕੇ ਆਈ।
ਹੂੰ। ਹੂੰ। ਹੂੰ।
ਵੀ ਆਪਾਂ ਰਾਤ ਰਵਾਂਗੇ ਕਿਤੇ। ਮੈਂ ਵੀ ਠੀਕ ਆ। ਕਹਿੰਦੀ ਮੇਰੀ ਸਹੇਲੀ ਦੀ ਪੀਜੀ ਆ ਜਾਂ ਹੋਟਲ ਆ, ਘਰ ਵਾਲਾ ਲਾ ਹਨਾ, ਕੁਛ ਵੀ ਮੈਨੂੰ ਪਤਾ ਨਹੀਂ ਉਹ ਕੀ ਸੀਗਾ, ਵੀ ਉੱਥੇ ਆ ਜੀ। ਚੱਲ ਇਹਨਾਂ ਨੇ ਲ- ਗੱਲਬਾਤ ਕੀਤੀ ਅਸੀਂ ਤੇ ਮੈਂ ਵੀ ਪੂਰੇ ਚਾਅ ਚ ਹਨਾ, ਮੈਂ ਕੋ- ਮੈਂ ਆਪਦੇ ਇੱਕ ਦਸ ਯਾਰ ਦੋਸਤ ਨੂੰ ਦੱਸ ਗਿਆ। ਉਹ ਮੈਨੂੰ ਉਹਨੇ ਮਿਲੀ ਗਿਆ ਸੀ, ਕਹਿੰਦਾ ਕੰਜਰਾ ਕਿਤੇ ਜਾਣਾ ਹਨਾ ਦੱਸ ਕੇ ਜਾਈਦਾ ਹੁੰਦਾ, ਅੱਜ ਕੱਲ੍ਹ ਬਹੁਤ ਕੁਝ ਹੋਈ ਜਾਂਦਾ, ਅਗਲਾ ਮਾਰ ਕੇ ਸੱਟਦੇ ਜਾਂ ਕੁਝ ਵੀ ਹੋ ਜੇ, ਤੈਨੂੰ ਪਤਾ ਤਾਂ ਲੱਗੇ ਵੀ ਕਿੱਥੇ ਆ ਤੇ ਜਾਂ ਪਤਾ ਲੱਗੇ ਕਿਹਦੇ ਕੋਲ ਗਿਆ ਹਨਾ। ਚੱਲ ਮੈਂ ਆਪਦੇ ਯਾਰ ਦੋਸਤ ਨੂੰ ਦੱਸ ਗਿਆ ਵੀ ਮੈਂ ਅੱਜ ਚੱਲਿਆ ਰਾਤ ਨੂੰ, ਤੇ ਕਹਿੰਦਾ ਵੀ ਠੀਕ ਆ। ਚੱਲ ਬਈ ਮੈਂ ਗਿਆ, ਗਏ ਅਸੀਂ। ਜਾਂਦਿਆਂ ਨੂੰ ਬਈ ਪਹਿਲੇ ਤਾਂ ਇਹ ਤੇ ਇੱਕ ਇਹਦੀ ਸਹੇਲੀ ਜਿਹਦਾ ਮੰਨ ਕੇ ਚੱਲ ਘਰ ਆ ਕੁਛ ਵੀ ਸੀ, ਮੈਨੂੰ ਨਹੀਂ ਪਤਾ ਸੀ ਉਹ ਕੌਣ ਸੀ। ਜਾਂਦਿਆਂ ਨੂੰ ਸਾਨੂੰ ਜਦੋਂ ਗਏ ਤੇ ਚੱਲ ਇਹਨਾਂ ਨੇ ਸੱਦ ਕੇ ਸਤਿ ਸ੍ਰੀ ਅਕਾਲ ਬੁਲਾਈ ਹਨਾ, ਤੇ ਮਿਲੇ ਬੈਠੇ ਅਸੀਂ, ਰੋਟੀ ਪਾਣੀ ਦਾ ਕੀ- ਕਰੀ ਗਈਆਂ ਪ੍ਰਬੰਧ, ਮੀਟ ਮੂਟ ਬਣਾਇਆ ਜਾਂ ਹੋਰ। ਮੈਨੂੰ ਮੈਨੂੰ ਕਹਿੰਦੇ ਵੀ ਜਾ ਦਾਰੂ ਦੀਆਂ ਬੋਤਲਾਂ ਫੜ ਲੈ ਦੋ ਤਿੰਨ। ਮੈਂ ਬਈ ਫੜ ਲਿਆ, ਮੈਨੂੰ ਨਹੀਂ ਸੀ ਪਤਾ ਵੀ ਇਹ ਨਸ਼ਾ ਪਤਾ ਕਰਦੀ ਆ। ਗੱਲਬਾਤ ਬਈ ਹੁੰਦੀ ਹੁੰਦੀ ਸਾਰਾ ਕੁਝ ਹੁੰਦਾ ਹੁੰਦਾ, ਜਦੋਂ ਅਸੀਂ ਜਾ ਕੇ ਅੰਦਰ ਮੈਂ ਦਾਰੂ ਦੂਰੂ ਲੈ ਕੇ ਜਦੋਂ ਕੁੰਡੀ ਕਾਂਡਾ ਲਾ ਲਿਆ ਸਾਰਾ ਕੁਝ, ਤੇ ਚਾਰ ਜਣੀਆਂ ਹੋਰ ਨਿਕਲ ਆਈਆਂ ਅੰਦਰੋਂ। ਜਦੋਂ ਅੰਦਰੋਂ ਨਿਕਲ ਆਈਆਂ ਚਾਰ ਜਣੀਆਂ ਬਈ ਯਾਰ ਵੀ ਮੇਰੇ, ਮੈਂ ਕਿਹਾ ਵੀ ਤੁਸੀਂ ਇਹ, ਕਹਿੰਦੀ ਵੀ ਕੋਈ ਨਹੀਂ, ਇਹ ਤਾਂ ਸਾਡਾ ਹੋਟਲ ਹੀ ਆ ਤੇ ਜਾਂ ਕੁਝ ਵੀ ਆ, ਵੀ ਇੱਥੇ ਤੈਨੂੰ ਡਰਨ ਦੀ ਲੋੜ ਨਹੀਂ, ਸਾਡਾ ਘਰ ਆ ਇਹ, ਵੀ ਇਹ ਤਾਂ ਕੁੜੀਆਂ ਚੱਲ ਮੇਰੀਆਂ ਸਹੇਲੀਆਂ ਹਨਾ। ਮੈਨੂੰ ਆਇਆ ਸੀ ਮੈਂ ਚੱਲ ਕੋਈ ਨਹੀਂ ਯਾਰ, ਇਹਦੀਆਂ ਸਹੇਲੀਆਂ ਆਪਾਂ ਨੂੰ ਕੀ ਕਹਿੰਦੀਆਂ, ਵੀ ਇਹ ਕਿਹੜਾ ਕੋਈ ਉਹ ਆ ਵੀ ਲੁੱਟਣ ਖੋਹ ਵਾਲੀਆਂ। ਚੱਲ ਬਈ ਅਸੀਂ ਸਾਰਿਆਂ ਨੇ ਇਕੱਠੇ ਨੇ ਬਹਿ ਕੇ ਪੈਗ ਪੁੱਗ ਲਾਏ, ਪੈਗ ਪੁੱਗ ਲਾਏ। ਉਹ ਤਾਂ ਮੈਨੂੰ ਨਹੀਂ ਸੀ ਪਤਾ ਵੀ ਉਹ ਇੰਨੀਆਂ ਨਸ਼ੇੜੀ ਆ, ਪੈਗ ਲਾਉਣ ਸਖਟਾਂ ਪੀਣ, ਬੁਰਾ ਹਾਲ ਉਹਨਾਂ ਦਾ ਨਾ। ਚੱਲ ਵੀ ਜਿਹੜੀ ਮੇਰੀ ਸਹੇਲੀ ਸੀ ਪਹਿਲਾਂ ਮੇਰੇ ਮੇਰੇ ਨਾਲ ਉਹਨੇ ਸੰਬੰਧ ਬਣਾਏ, ਜਦੋਂ ਉਹ ਗਈ ਤੇ ਦੂਜੀ ਆ ਗਈ, ਕਹਿੰਦੀ ਹੁਣ ਮੇਰੇ ਨਾਲ ਬਣਾਉਣੇ ਪੈਣਗੇ। ਬਈ ਅੱਡੋ ਅੱਡੀ ਛੇ ਜਾਣੀਆਂ, ਛੇ ਰਾਤ ਨੂੰ ਦਿਨੇ, ਰਾਤ ਨੂੰ ਦਿਨੇ ਹਨਾ, ਵੀ ਪੂਰਾ ਮੈਨੂੰ ਉਹਨਾਂ ਨੇ ਉਹ ਕੀਤਾ। ਤੇ ਵੀ ਹੁਣ ਬੰਦੇ ਦੇ ਸਰੀਰ 'ਚ ਕਿੰਨੀ ਕੁ ਹੁੰਦੀ ਆ ਸੰਤੁਸ਼ਟੀ, ਠੀਕ ਆ। ਛੇ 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 ਕੁੜੀਆਂ ਨਾਲ ਅਲੱਗ-ਅਲੱਗ ਮੇਰੇ ਨਾਲ ਇਹਨਾਂ ਨੇ ਸੰਬੰਧ ਬਣਾਏ, ਦੋ ਰਾਤਾਂ ਤੇ ਦੋ ਦਿਨ। ਜਦੋਂ ਬਈ ਇਹ ਕੀ ਕਰਦੀਆਂ ਸੀਗੀਆਂ, ਜਿਵੇਂ ਦੋ ਜਣੀਆਂ ਸੌਂਗਾਂ, ਚਾਰ ਜਣੀਆਂ ਨਿਗਾਹ ਰੱਖਦੀਆਂ ਸੀ, ਜੇ ਦੋ ਦੂਜੀਆਂ ਸੌਂਗਾਂ ਦੂਜੀਆਂ 'ਚ ਵੀ ਸਾਡੀ ਵਾਰੀ ਆ ਹਨਾ। ਮੈਂ ਹੁਣ ਇਕੱਲਾ, ਮੈਨੂੰ ਐ ਸੀ ਮੈਂ ਕਿਹਾ ਵੀ ਇਹ ਮਾਰ ਕੇ ਛੱਡਣਗਾ ਨਾ। ਮੇਰਾ ਫੋਨ ਫੋਨ ਵੀ ਇਹਨਾਂ ਨੇ ਖੋਲਿਆ ਸੀਗਾ, ਸਾਰਾ ਕੁਝ ਇਹਨਾਂ ਨੇ ਕਰ ਲਿਆ ਜੀ। ਤੇ ਫਿਰ ਬਾਈ ਜਦੋਂ ਦੂ- ਦੂਜੇ ਦਿਨ ਸ਼ਾਮ ਨੂੰ ਦਾਰੂ ਮੁੱਕੀ, ਇਹ ਦੋ ਜਣੀਆਂ ਗਈਆਂ ਜਾ ਕੇ ਦਾਰੂ ਦੀਆਂ ਬੋਤਲਾਂ ਫੇਰ ਫੜ ਲਈਆਂ। ਮੈਨੂੰ ਕਹਿਣ ਦਾਰੂ ਪੀ, ਮੈਂ ਕਿਹਾ ਮੈਂ ਨਹੀਂ ਪੀਣੀ। ਧੱਕੇ ਨਾਲ ਬਈ ਇਹਨਾਂ ਨੇ ਮੇਰੇ ਮੂੰਹ 'ਚ ਪੈਗ ਪਾਏ ਤਿੰਨ ਚਾਰ, ਜੇ ਨਹੀਂ ਪੀਂਦੇ ਕਹਿੰਦੇ ਤੈਨੂੰ ਅਸੀਂ ਐਂ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਮੈਂ ਬਈ ਬਹੁਤ ਔਖਾ ਮੁੜ ਕੇ ਕੀ ਕੀਤਾ, ਇਹ ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਵੀ ਐਂ ਤਾਂ ਕੁਛ ਬਣਨੀ ਨਹੀਂ ਗੱਲ ਹੈ ਨਾ, ਵੀ ਔਖਾ ਕੰਮ ਆ, ਵੀ ਐਂ ਤਾਂ ਤੈਨੂੰ ਨਿਕਲਣਾ ਪਊ, ਨਹੀਂ ਤੈਨੂੰ ਮਾਰ ਦੇਣਗੇ ਇਹ ਤਾਂ, ਵੀ ਕੀ ਪਤਾ ਕਿੰਨਾ ਕਾਮ ਵਾਸ਼ਨਾ ਦਾ ਭੁੱਖੀਆਂ ਫਿਰਦੀਆਂ ਯਾਰ ਹਨਾ। ਕੋਈ ਉਹਨਾਂ ਨੂੰ ਪੈਸੇ ਦਾ ਲਾਲਚ ਵੀ ਨਹੀਂ ਸੀਗਾ ਵੀ ਵੀ ਜਾਂ ਮੈਥੋਂ ਪੈਸੇ ਮੰਗੇ ਜਾਂ ਕੁਛ ਵੀ, ਬਸ ਆਈਂ
ਨਸ਼ੇ 'ਚ ਸੀਗੀਆਂ ਤਾਂ ਕਰਕੇ।
ਜੀ ਹਾਂ। ਮੈਂ ਫਿਰ ਉਹਨਾਂ ਨੂੰ ਬਾਅਦ ਸਹੇਲੀ ਨੂੰ ਕਿਹਾ, ਮੈਂ ਕਿਹਾ ਜੇ ਤੈਨੂੰ ਆਏ ਸੀ, ਮੈਂ ਕਿਹਾ ਮੈਨੂੰ ਦੱਸ ਦਿੰਦੀ, ਮੈਂ ਦੋ ਜਾਣੇ ਹੋਰ ਲਿਆਉਂਦਾ ਨਾਲ, ਲੱਗੀਆਂ ਰਹਿੰਦੀਆਂ।
ਤੇ ਕਹਿੰਦੀ ਨਹੀਂ ਨਹੀਂ ਤੂੰ ਹੀ ਵਾਲਾ ਅੱਗ ਦਿਖਾਉਂਦਾ ਸੀ ਤੇਰੀ।
ਕਿਤੇ ਲੱਗਿਆ ਨਹੀਂ ਵੀ ਸਹੇਲੀ ਹੈ ਜਿਹੜੀ, ਇਹਨੂੰ ਮੈਂ ਛੱਡੂੰਗਾ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ, ਜਾਂ ਇਹ ਇਹੋ ਜਿਹੀ ਸੀ ਤਾਂ ਮੈਨੂੰ ਪਹਿਲਾਂ ਪਤਾ ਹੁੰਦਾ? ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਹਾਂ ਯਾਰ ਇਹੋ ਜਿਹੀਆਂ ਦੋਸਤਾਂ ਸੀ ਇਹਦੀਆਂ, ਜਾਂ ਉਹਨਾਂ ਨੇ ਇਦਾਂ ਮੇਰੇ ਨਾਲ ਧੱਕਾ ਕੀਤਾ?
ਬਾਈ ਪਹਿਲਾਂ ਨਹੀਂ ਸੀ ਮੈਨੂੰ ਪਤਾ। ਪਹਿਲਾਂ ਜਦੋਂ ਗੱਲਾਂ ਬਾਤਾਂ ਕਰਦੇ ਸੀ ਨਾ, ਬੜਾ ਇਹਨੇ ਸੰਗ ਕੇ ਗੱਲ ਕਰਨੀ ਜਾਂ ਮੈਂ ਕੋਈ ਗੱਲ ਕਰਨੀ ਹੈ ਨਾ, ਉਹਨੂੰ ਐ ਮੈਨੂੰ ਐ ਹੁੰਦਾ ਸੀ ਬੜੀ ਸੰਗਾਊ ਜੀ ਹੈ। ਪਰ ਜਦੋਂ ਉਹਦਾ ਅਸਲੀ ਰੂਪ ਵੇਖਿਆ ਤੇ ਉੱਥੇ ਮੈਨੂੰ ਐ ਹੋ ਗਿਆ ਸੀ ਵੀ ਕਿਹੜਾ ਇੱਥੋਂ ਨਿਕਲ ਚੱਲ, ਬਾਅਦ ਚ ਵੇਖਾਂਗੇ। ਵੀ ਜ- ਮੈਨੂੰ ਤਾਂ ਐ ਸੀ ਵੀ ਅੱਜ ਤਾਂ ਮੈਨੂੰ ਮਾਰ ਕੇ ਛੱਡਣਗੇ ਇਹ। ਜਦੋਂ ਦੋ ਬਾਈ ਦੋ ਦਿਨ ਦੋ ਰਾਤਾਂ ਲਗਾਤਾਰ ਹੀ ਕੰਮ ਚੱਲੀ ਗਿਆ ਨਾ, ਵੀ ਮੈਂ ਕੀ ਕਰਾਂ।
ਅੱਛਾ, ਦੋ ਤਿੰਨ ਦਿਨ ਜਿਹੜੇ ਮਤਲਬ ਤੂੰ ਉਹ ਕਮਰੇ ਦੇ ਵਿੱਚ ਰਿਹਾ ਤੇ ਉਹ ਕਮਰੇ ਦੇ ਵਿੱਚ ਉਹ ਵੀ ਬ- ਅੰਦਰ ਹੀ ਰਹੀਆਂ, ਤੈਨੂੰ ਮਤਲਬ ਜਾਣ ਨਹੀਂ ਦਿੱਤਾ ਬਾਹਰ?
ਯਾਰ ਬਈ ਸੋਫਾ ਲਾਇਆ ਹੋਇਆ ਸੀਗਾ, ਪੈਗ ਲਾਈ ਜਾਂਦੀਆਂ ਸੀ, ਸਿਗਰਟਾਂ ਪੀ ਜਾਂਦੀਆਂ ਸੀਗੀਆਂ। ਇੱਕ ਜਣੀ ਮੇਰੇ ਕੋਲ ਉੱਠ ਜਾਂਦੀ ਸੀਗੀ, ਮੈਂ ਇੱਥੇ ਮੈਂ ਪਿਆ ਨਿਹਾਤ ਹੋਇਆ, ਆਪਦਾ ਕੰਮ ਨਿਬੇੜ ਕੇ ਦੂਜੀ ਜਾ ਵੜਦੀ ਸੀ। ਐਂ ਕਰੀ ਗਈਆਂ ਮੇਰੇ ਨਾਲ ਦੋ ਰਾਤਾਂ ਦੋ ਰਾਤਾਂ ਲਗਾਤਾਰ ਦੋ ਦਿਨ ਹਨਾ।
ਕੋਈ ਪਾਣੀ, ਕੋਈ ਅ, ਰੋਟੀ ਜਾਂ ਕੁਛ ਪੁੱਛਿਆ ਤੈਨੂੰ?
ਦਿੱਤਾ ਸਾਰਾ ਕੁਝ ਹੀ ਆ, ਰੋਟੀ ਵੀ ਦਿੱਤੀ ਆ, ਪੈਗ ਵੀ ਲਵਾਏ ਆ, ਸਾਰਾ ਕੁਝ। ਬਈ ਹੁਣ ਉਹ ਚੀਜ਼ ਤਾਂ ਮੈਂ ਮੰਨਦਾ, ਮੇਰੀ ਢਿੱਡ ਤਾਂ ਉਹਨਾਂ ਉਹਨਾਂ ਨੇ ਭਰਤਾ। ਜਿਹੜਾ ਹੁਣ ਲਗਾਤਾਰ ਬੰਦਾ ਕਿੰਨਾ ਕੁ ਯਾਰ, ਤੂੰ ਐਂ ਦੇਖ, ਛੇ ਦੂਣੀ ਬਾਰਾਂ, ਬਾਰਾਂ ਦੂਣੀ ਛੱਤੀ ਹੋ ਗਿਆ, ਛੱਤੀ ਟਾਈਮ ਬੰਦਾ ਲਗਾਤਾਰ ਕੀ ਕਰੂਗਾ?
ਕਿੰਨੇ ਦਿਨਾਂ ਵਿੱਚ?
ਦੋ ਰਾਤਾਂ ਦੋ ਦਿਨਾਂ 'ਚ।
ਹੂੰ
ਤੋ ਵੀ ਕੋਈ ਦਮ ਨਹੀਂ ਲੈਣ ਦਿੰਦੇ, ਕੋਈ ਹੋਰ ਅਗਲੀ ਰੋਟੀ ਦਾ ਟਾਈਮ ਆ ਜਾਂ ਪੈਗ ਲਵਾਤਾ ਬਸ ਠੀਕ ਆ, ਫੇਰ ਚਲੋ ਜੀ। ਬੰਦਾ ਕੀ ਕਰੂ ਉੱਥੇ? ਅੰਦਰੋਂ ਤਾਂ ਸਾਰਾ ਕੁਝ ਖਤਮ ਹੋ ਜਾਂਦਾ ਹੈ। ਮੇਰੇ ਤਾਂ ਆਹ ਆਹ ਚੀਜ਼ਾਂ ਇਕੱਠੀਆਂ ਕਰਤੀਆਂ ਤੇ ਮੁੜ ਕੇ ਬਈ ਮੈਨੂੰ ਐ ਹੋਇਆ, ਮੈਂ ਕਿਹਾ ਵੀ ਜਾਂ ਤਾਂ ਨਿਕਲ ਚੱਲ ਇੱਥੋਂ ਕੁਛ ਕਿਵੇਂ ਨਾ ਕਿਵੇਂ ਕਰਕੇ, ਤੇ ਜਾਂ ਕੁਛ ਮਰਜ਼ੀ ਹੋ ਜੇ। ਬਾਈ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਐਂ ਕਰੋ, ਇਕੱਠੀਆਂ ਬੈਠੋ ਪੈਗ ਪੁੱਗ ਲਾ ਕੇ, ਫਿਰ ਮੈਨੂੰ ਕਿਹੜਾ ਧੁੰਦ ਕਰ ਦੋ, ਫਿਰ ਕਰੀ ਜਾਓ ਜਿਹੜਾ ਕਰਨਾ। ਫਿਰ ਮੈਨੂੰ ਵੀ ਪਤਾ ਲੱਗ ਗਿਆ ਮੇਰੇ ਕੋਲੇ। ਮੈਂ ਕੀ ਕੀਤਾ, ਮੈਂ ਕਿਹਾ ਐਂ ਕਰੋ ਸੈੱਟ, ਮੈਂ ਮੈਂ ਤਾਂ ਪੀਂਦਾ ਨਹੀਂ ਸੀਗਾ, ਮੈਨੂੰ ਪਤਾ ਸੀ ਕਿਸੇ ਬੰਦੇ ਨੇ ਦੱਸਿਆ, ਕਹਿੰਦਾ ਵੀ ਸੈੱਟ ਦਾ ਜੇ ਉਹ ਚ ਤੂੰ ਐਂ ਸੱਟ ਕੇ ਨਸ਼ਾ ਵੱਧ ਕਰਦੀ ਹੈ। ਤੇ ਮੈਂ ਕੀ ਕੀਤਾ, ਮੈਂ ਸਾਰੀਆਂ ਚਾਂ ਝਾੜਤੀ। ਜੋ ਝਾੜਤੀ ਇਹ ਧੁੰਦ ਹੋ ਗਿਆ ਬਈ। ਦੋ ਪਹਿਲਾਂ ਧੁੰਦ ਤਾਂ ਪਹਿਲਾਂ ਹੀ ਸੀਗਾ, ਉਹਦੇ ਨਾਲ ਨਸ਼ਾ ਦੁੱਗਣਾ ਹੋ ਗਿਆ। ਜਦੋਂ ਦੁੱਗਣਾ ਹੋ ਗਿਆ ਤੇ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਹੁਣ ਇਹ ਨਿਹਾਤ ਹੋ ਗਿਆ, ਮੈਂ ਚਾਬੀ ਚੱਕੀ, ਮੈਂ ਖੋਲ੍ਹਿਆ ਲੋਕ, ਫੜਿਆ ਫੋਨ ਆਪਦਾ, ਮੈਂ ਕਿਹੜਾ ਨਿਕਲ ਗਿਆ ਇੱਥੋਂ। ਇਹਨਾਂ ਨੇ ਬਈ ਮੈਨੂੰ ਫੋਨ ਲਾ ਕੇ ਬਹੁਤ ਗਾਲਾਂ ਕੱਢੀਆਂ, ਅਸੀਂ ਐਂ ਕਰ ਦਾਂਗਾ ਤੈਨੂੰ।
ਨਿਕਲਿਆ ਕਿਵੇਂ ਉੱਥੋਂ? ਅ, ਨਸ਼ੇ ਦੇ ਵਿੱਚ ਧੁੱਤ ਕਰਤਾ ਉਹਨੂੰ ਤੇ ਚਾਬੀ ਕਿਵੇਂ ਮਿਲੀ ਜਾਂ ਕਿਵੇਂ ਕਿਵੇਂ ਨਿਕਲਿਆ?
ਮੈਨੂੰ ਚਾਬੀ ਦਾ ਪਤਾ ਸੀਗਾ, ਟੰਗੀ ਵੀ ਸੀ ਇਹਨਾਂ ਦੀ ਕਿੱਲੀ ਤੇ। ਮੈਂ ਕਿਹਾ ਵੀ ਉਹ ਟੰਗੀ ਵੀ ਆ ਸਾਹਮਣੇ, ਚਾਬੀ ਮੈਨੂੰ ਪਤਾ ਸੀ। ਚਾਬੀ ਤੱਕ ਮੇਰੇ ਪਹੁੰਚਣ ਦਾ ਜਰਗਾ ਨਹੀਂ ਸੀ ਬੰਦਾ, ਕਿਉਂਕਿ ਬਈ ਛੇ ਜਣੀਆਂ ਸੀ, ਮੇਰਾ ਇਕੱਲੇ ਬੰਦੇ ਦਾ ਕੁਛ ਨਹੀਂ ਵੱਟਿਆ ਨਹੀਂ। ਮੈਨੂੰ ਤਾਂ ਕਿਹਾ ਇਹਨਾਂ ਨੂੰ ਨਸ਼ੇ 'ਚ ਧੁੰਦ ਕਰਕੇ। ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਖਾ ਕੇ ਮੈਂ ਵਾਸ਼ਰੂਮ ਜਾਇਆ ਵਾਂ, ਮੈਂ ਚੱਕੀ ਚਾਬੀ ਖੋਲ੍ਹਿਆ ਬਾਹਰ, ਮੈਂ ਬਾਹਰ ਨਿਕਲਿਆ। ਮੈਂ ਬਾਹਰ ਨਿਕਲ ਕੇ ਆਪਦੇ ਯਾਰ ਦੋਸਤ ਨੂੰ ਫੋਨ ਲਾਇਆ। ਨਸ਼ੇ 'ਚ ਮੈਂ ਵੀ ਬਹੁਤ ਸੀ ਬਈ, ਮੈਨੂੰ ਕੋਈ ਪਤਾ ਨਹੀਂ ਲੱਗਦਾ ਸੀ ਕਿੱਧਰ ਨੂੰ ਜਾਈ ਜਾਂਦਾ। ਪਰ ਮੈਂ ਉਹਨੂੰ ਕਿਹਾ ਆਪਦੇ ਫੋਨ ਤੇ ਮੈਂ ਭੇਜਤਾ, ਮੈਂ ਕਿਹਾ ਲੋਕੇਸ਼ਨ ਆਉਣਾ ਚੈੱਕ ਕਰ ਲਾ, ਮੈਂ ਇੱਥੇ ਆ। ਆ ਗਿਆ ਲੈ ਕੇ ਗੱਡੀ, ਉਹ ਮੈਨੂੰ ਬਾਹ ਕੇ ਲੈ ਗਿਆ। ਵੀ ਦੋ ਦਿਨ ਮੈਂ ਆਪਦੇ ਟੀਕੇ ਟੂਕੇ ਲਵਾ ਕੇ, ਬੋਤਲਾਂ ਲਵਾ ਕੇ ਫੇਰ ਸੈੱਟ ਹੋਇਆ। ਇੰਨਾ ਮੇਰਾ ਬੁਰਾ ਹਾਲ ਸੀ। ਫਿਰ ਮੈਨੂੰ ਬਈ ਇਹ ਫੋਨ ਲਾ ਲਾ ਕੇ ਮੈਨੂੰ ਗਾਲਾਂ ਕੱਢਣੇ ਹਨਾ, ਤੇ ਸਹੇਲੀ ਗਾਲਾਂ ਕੱਢੇ ਕਿਤੇ ਇਹਦੀਆਂ ਸਹੇਲੀਆਂ ਗਾਲਾਂ ਕੱਢਣ ਹਨਾ, ਵੀ ਅਸੀਂ ਤੇਰੇ ਨਾਲ ਐਂ ਕਰ ਦਾਂਗੇ, ਅਸੀਂ ਤੇਰੇ ਨਾਲ ਉਹ ਕਰ ਦਾਂਗੇ, ਅਸੀਂ ਤੇਰੇ ਨਾਲ ਤੈਨੂੰ ਐਂ ਛੱਡ ਦਾਂਗਾ ਨਹੀਂ, ਸਾਡੇ ਕੋਲੇ ਬੰਦੇ ਬਹੁਤ ਆ, ਤੈਨੂੰ ਐਂ ਕਰ ਦਾਂਗੇ ਫਲਾਨਾ। ਮੈਂ ਕਿਹਾ ਵੀ ਜਿਹੜਾ ਕੋਈ ਮਰਜ਼ੀ ਕਰ ਦਿਓ, ਮੇਰੀ ਜਾਨ ਬਖਸ਼ੋ, ਮੇਰੇ 'ਚ ਇੰਨੀ ਸਮਰੱਥਾ ਹੈ ਨਹੀਂ ਸੀ। ਜੇ ਤੁਹਾਨੂੰ ਅੱਗ ਇੰਨੀ ਲੱਗੀ ਸੀ ਮੈਨੂੰ ਦੱਸ ਦਿੰਦੇ, ਮੈਂ ਦੋ ਜਣੇ ਹੋਰ ਨਾਲ ਲਿਆਉਂਦਾ। ਇਕੱਲੇ ਬੰਦੇ ਨਾਲ ਛੇ ਜਣਿਆਂ ਦਾ ਕੀ ਮਤਲਬ। ਤੇ ਬਈ ਮੈਨੂੰ ਫੇਰ ਫੇਰ ਮੇਰੀ ਸਹੇਲੀ ਮੈਨੂੰ ਕਿਵੇਂ ਕਹਿੰਦੀ ਚੱਲ ਐਂ ਕਰ ਹੁਣ ਤੂੰ ਨਾਲ ਲੈ ਆਈ ਦੋ ਤਿੰਨ। ਮੈਂ ਕਿਹਾ ਮੇਰੇ ਤਾਂ ਕੰਨੀ ਹੱਥ ਲੱਗ ਗਏ, ਹੁਣ ਤਾਂ ਮੈਂ ਤੁਹਾਡੇ ਉਹੀ ਨਹੀਂ ਵੜਦਾ, ਤੂੰ ਮੈਨੂੰ ਮੈਂ ਤਾਂ ਮਰਨਾ ਹੀ ਮਰਨਾ ਨਾਲ ਉਹਨਾਂ ਨੂੰ ਮਿਲਾਂ ਮੈਂ ਦੋਨਾਂ ਜਣਿਆਂ ਨੂੰ। ਮੈਂ ਕਿਹਾ ਮੈਂ ਨਹੀਂ ਆਉਂਦਾ। ਤਾਂ ਫੇਰ ਬਈ ਮੈਨੂੰ ਬਹੁਤ ਉਹਨਾਂ ਨੇ ਬਲੈਕਮੇਲ ਵੀ ਕੀਤਾ, ਕਦੇ ਸਾਡੇ ਕੋਲ ਕੈਮਰੇ ਲੱਗੇ ਹੋਏ ਸੀ, ਸਾਡੇ ਕੋਲ ਵੀਡੀਓ ਤੇਰੀਆਂ ਅਸੀਂ ਲੀਕ ਕਰ ਦਾਂਗੇ, ਫਲਾਨਾ ਕਰ ਦਾਂਗੇ। ਮੈਂ ਹੁਣ ਤਾਂ ਜਿਹੜਾ ਕੋਈ ਮਰਜ਼ੀ ਕਰੀ ਜਾਇਓ, ਨਸ਼ੇ 'ਚ ਮੈਂ ਤੁਹਾਨੂੰ ਦੱਸੀ ਮੈਨੂੰ ਤਾਂ ਕੁਛ ਨਹੀਂ ਪਤਾ ਲੱਗਦਾ, ਤੁਸੀਂ ਸੀਗੀਆਂ ਜਿਹੜੀਆਂ ਸੀਗੀਆਂ ਹੋਸ਼ ਵਾਸ਼ਾ 'ਚ ਜਾਂ ਕੁਛ ਵੀ ਸੀਗੀਆਂ, ਤੁਸੀਂ ਕਰੋ, ਜਿਹੇ ਜਿਹੀ ਇੱਜ਼ਤ ਤੁਹਾਡੀ ਆ ਉਹੋ ਜਿਹੀ ਮੇਰੀ ਆ, ਹਨਾ, ਵੀ ਮੇਰੀ ਕੋਈ ਜ਼ਿਆਦਾ ਨਹੀਂ ਤੁਹਾਡੀ ਕੋਈ ਘੱਟ ਨਹੀਂ। ਮੈਂ ਅਕਸਰ ਘਰੇ ਤਾਂ ਤੁਸੀਂ ਵੀ ਬੜੀਆਂ ਸਿਆਣੀਆਂ ਬਣ ਬਣ ਜਾਂਦੀਆਂ, ਇੱਥੇ ਹੀ ਪੀਂਦੀਆਂ ਦਾਰੂਆਂ ਦਾ। ਤੇ ਜਦੋਂ ਬਈ ਹੁੰਦੀ ਹੁੰਦੀ ਚੱਲੀ ਗਿਆ ਚੱਲੀ ਗਿਆ, ਮੁੜ ਕੇ ਨਹੀਂ ਮੁੜ ਕੇ ਫਿਰ ਬਈ ਮੈਂ ਕਿਹਾ ਜੇ ਹੁਣ ਤੂੰ ਐਂ ਕਰਨੀ ਹੈ ਨਾ, ਮੈਂ ਫਿਰ ਜਾਂ ਸਾਡੇ ਵੀ ਜਾਣ ਪਛਾਣ ਚ ਹੈਗੇ ਆ ਪੁਲਿਸ ਵਾਲੇ, ਮੈਂ ਫਿਰ ਉਹਨਾਂ ਨੂੰ ਦੱਸ ਦਿੰਦਾ। ਫਿਰ ਮੈਂ ਕਿਹਾ ਆਪੇ ਵੇਖੀ ਜਾਓ ਤੁਹਾਡੇ, ਮੈਂ ਕਿਹਾ ਦਿਖਾਉਣਾ ਤੁਹਾਨੂੰ ਉਤਾਰੇ। ਜਦੋਂ ਫਿਰ ਬਈ ਮੈਂ ਮੂਹਰੋਂ ਮੈਂ ਹੀ ਪੈ ਨਿਕਲ, ਮੈਂ ਗਾਲਾਂ ਗੁਲਾਂ ਕੱਢਣ ਲੱਗ ਗਿਆ। ਪਹਿਲਾਂ ਮੈਂ ਚੱਲ ਚੁੱਪ ਹੀ ਲਾ, ਮੈਂ ਚੱਲ ਯਾਰ ਕੀ ਕਹਿਣਾ, ਮੁੜ ਕੇ ਫਿਰ ਮੈਂ ਗਾਲਾਂ ਗੁਲਾਂ ਕੱਢਣ ਲੱਗਾ, ਫੇਰ ਟਿਕੀ ਆ। ਜਦੋਂ ਮੈਂ ਗਾਲਾਂ ਗੁਲਾਂ ਕੱਢਣ ਲੱਗਾ ਫਿਰ ਟਿਕੀ, ਚੱਲ ਜਦੋਂ ਮੈਂ ਗਾਲਾਂ।
ਅੱਛਾ, ਕੀ ਲੱਗਦਾ ਬਈ ਜਿਹੜੇ ਮੁੰਡੇ ਇਸ ਚੀਜ਼ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ, ਜਿਹੜਾ ਇਹਨਾਂ ਨੂੰ ਇੱਕ ਚਸਕਾ ਹੁੰਦਾ ਮੁੰਡਿਆਂ ਨੂੰ ਹਨਾ ਵੀ ਹਨਾ ਵੀ ਮੈਂ ਉਹ ਕੁੜੀ ਨਾਲ ਪੈ ਜਾਂ ਜਾਂ ਉਹ ਕੁੜੀ ਦੇ ਨਾਲ ਰੰਗੀਨ ਕਰ ਲਾਂ ਰਾਤਾਂ ਜਾਂ ਉਸ ਕੁੜੀ ਨਾਲ ਰੰਗੀਨ ਕਰ ਲਾਂ, ਕਿਤੇ ਨਾ ਕਿਤੇ ਲੱਗਦਾ ਵੀ ਯਾਰ ਵੀ ਇਹ ਚੀਜ਼ਾਂ ਦੇ ਵਿੱਚ ਜਦੋਂ ਬੰਦਾ ਫਸ ਜਾਂਦਾ ਤੇ ਉਸ ਤੋਂ ਬਾਅਦ ਜੇ ਕੁੜੀਆਂ ਦਾ ਦਿਮਾਗ ਘੁੱਕ ਜੇ ਤਾਂ ਕੁੜੀਆਂ ਕੀ ਕਰ ਸਕਦੀਆਂ ਬੰਦੇ ਨਾਲ?
ਬਈ ਯਾਰ ਜਿਹੜੇ ਅੱਜ ਦੇ ਟਾਈਮ ਤੇ ਨਾ ਬੰਦੇ ਦੇ ਜਿਹੜੀ ਦਿਮਾਗ ਤੇ ਜਿਹੜੀ ਕਾਮ ਵਾਸ਼ਨਾ ਬਹੁਤ ਭਾਰੂ ਆ।
ਹੂੰ।
ਜਨਾਨੀ ਬੰਦੇ ਨੂੰ ਜਿੱਥੇ ਮਰਜ਼ੀ ਸੱਦ ਲੇ ਉੱਥੇ ਵੀ ਜਾ ਵੜੂਗਾ, ਜਿਹੜੇ ਬੰਦੇ ਨੇ ਸੋਚਣਾ ਨਾ। ਤੇ ਜਿਹੜੇ ਮੈਂ ਅੱਜ ਕੱਲ੍ਹ ਕਹਿਣਾ, ਮੈਂ ਕਿਹਾ ਬਈ ਦਿਮਾਗ ਤੋਂ ਲੈ ਕੇ ਨਾ ਥੋੜ੍ਹਾ ਜਿਹਾ ਦੂਜੇ ਪਾਸੇ ਵੀ ਸੋਚਿਆ ਕਰੋ ਵੀ ਜੇ ਅੱਜ ਸਾਨੂੰ ਇਹ ਸੱਦ ਸਕਦੀ ਕੁਛ ਵੀ, ਸਾਨੂੰ ਫਸਾ ਵੀ ਸਕਦੀ ਹੈ, ਕੁਛ ਵੀ ਕਰ ਸਕਦੀ ਹੈ, ਪਰ ਵੀ ਇਹੋ ਜਿਹਾ ਕੰਮ ਗਲਤ ਨਾ ਕਰਿਆ ਕਰੋ। ਕੀ ਕੁਛ ਕਰੀ ਜਾਂਦੀਆਂ ਜਨਾਨੀਆਂ ਯਾਰ, ਆਹ ਹੁਣ ਤੂੰ ਵੇਖਦੇ ਹੀ ਕਿੰਨੀਆਂ ਖਬਰਾਂ ਆਈ ਜਾਂਦੀਆਂ ਹਨਾ, ਕਿਤੇ ਕੁਛ ਕੀ ਕਰਤਾ, ਕਿਤੇ ਕੁਛ ਕਰਤਾ, ਬਾਹਰ ਜਾਂਦੀਆਂ ਲਾ ਕੇ ਚੂੜੇ ਡਸਟਬਿਨਾਂ 'ਚ ਸੁੱਟ ਠੋਕਦੀਆਂ, ਉਹ ਤਾਂ ਵੇਖਦੇ ਨਹੀਂ ਮਗਰ ਬੰਦੇ ਦੇ ਚਾਲੀ ਪੰਤਾਲੀ ਲੱਖ ਲਾ ਕੇ ਤੁਹਾਨੂੰ ਭੇਜਿਆ, ਤੁਹਾਨੂੰ ਜ਼ਿੰਦਗੀ ਦਾ ਤੁਹਾਡਾ ਸਫ਼ਰ ਵਧੀਆ ਬਣਾ ਕੇ ਦਿੱਤਾ, ਠੀਕ ਆ, ਉਹਨਾਂ ਨੂੰ ਭੁੱਲ ਕੇ ਗਾਂਹ ਆ ਕੇ ਨਵੇਂ ਆਸ਼ਕ ਨਾਲ ਬਹਿ ਜਾਂਦੇ ਆ। ਗਾਂਹ ਨਵੇਂ ਆਸ਼ਕ ਨੂੰ ਵੀ ਚਾਹੀਦਾ ਵੀ ਜਿਹੜੀ ਬਈ ਅੱਗੇ ਵਿਆਹ ਕਰਾ ਕੇ ਪੰਤਾਲੀ ਲੱਖ ਲਵਾ ਕੇ ਉਹਦੀ ਨਹੀਂ ਬਣੀ ਵੀ ਤੁਹਾਡੀ ਵੀ ਕਿੱਥੋਂ ਬਣ।
ਅੱਛਾ, ਹੁਣ ਜਿਹੜੀ ਤੇਰੇ ਨਾਲ ਕੁੜੀ ਸੈੱਟ ਸੀਗੀ, ਜਿਹੜੀ ਕੁੜੀ ਤੈਨੂੰ ਲੈ ਕੇ ਗਈ ਸੀ, ਉਸ ਕੁੜੀ ਦੇ ਨਾਲ ਗੱਲਬਾਤ ਹੋਈ ਤੁਹਾਡੀ ਬਾਅਦ 'ਚ?
ਬਹੁਤ ਹੋਈ ਬਈ, ਅਸੀਂ ਗਾਲੋਂ ਤੋਂ ਉੱਪਰੋਂ ਵੀ ਹੋਏ, ਮੈਂ ਕਹੀਏ ਮੈਂ ਗਾਲਾਂ ਗੁਲਾਂ ਬਹੁਤ ਕੱਢੀਆਂ ਮੈਨੂੰ ਵੀ ਉਹਨੇ, ਮੈਂ ਵੀ ਉਹਨੂੰ। ਪਰ ਬਈ ਮੈਂ ਉਹਨੂੰ ਇੱਕ ਗੱਲ ਕਹਿਤੀ, ਮੈਂ ਕਿਹਾ ਵੀ ਤੇਰੇ ਅੱਗੇ ਮੈਂ ਚਗਲ ਜਨਾਨੀ ਨਹੀਂ ਦੇਖੀ, ਮੈਂ ਕਿਹਾ ਤੂੰ ਐਂ ਸੋਚ ਲੈ ਵੀ ਮੈਂ ਤਾਂ ਤੈਨੂੰ ਪਿਆਰ ਦੀਆਂ ਗੱਲਾਂ ਕਰਦਾ, ਪੀਂਘਾਂ ਪਾਉਣਾ ਵੀ ਆਪਾਂ ਚੱਲ ਵਿਆਹ ਕਰਾ ਲਾਂਗੇ, ਤੂੰ ਆ ਗਈ, ਮੈਂ ਕਿਹਾ ਕਿੱਧਰ ਨੂੰ ਤੁਰ ਪਈ। ਮੈਂ ਕਿਹਾ
ਕੀ ਕਹਿਣਾ ਚਾਹਣਾ ਉਹ ਮੁੰਡਿਆਂ ਨੂੰ ਜਿਹੜੇ ਮੁੰਡੇ ਇਹ ਜਾਲ ਦੇ ਵਿੱਚ ਫਸ ਜਾਂਦੇ ਨੇ, ਕੀ ਕਹਿਣਾ ਚਾਹਣਾ?
ਬਈ ਯਾਰ ਮੈਂ ਤਾਂ ਕਹਿੰਦਾ ਦੋਨੇ ਹੱਥ ਜੋੜੇ ਕੂਹਣੀਆਂ ਤੱਕ ਬਚ ਕੇ ਰਿਹਾ ਕਰੋ, ਠੀਕ ਹੈ ਨਾ, ਇਹੋ ਜਿਹੀਆਂ ਚੀਜ਼ਾਂ ਤੋਂ ਕੋਈ ਫਾਇਦਾ ਨਹੀਂ। ਜੇ ਤੁਹਾਨੂੰ ਲੱਗਦਾ ਵੀ ਹਾਂ ਸਾਨੂੰ ਕੋਈ ਕਾਮ ਵਾਸ਼ਨਾ ਹੈਗੀ ਆ, ਜਾ ਕੇ ਕਿਤੇ ਪਾਸੇ ਹੋਰ ਮਟਾ ਲਿਆ ਕਰੋ, ਇਹੋ ਜਿਹੀਆਂ ਦੇ ਧੱਕੇ ਨਾ ਚੜਿਆ ਕਰੋ ਬਸ।
ਧੰਨਵਾਦ।
ਧੰਨਵਾਦ।
ਦੋਸਤੋ, ਜਿਹੜੀ ਇਹ ਕਹਾਣੀ ਤੁਸੀਂ ਸੁਣੀ ਆ, ਇਸ ਕਹਾਣੀ ਦੇ ਵਿੱਚ ਤੁਸੀਂ ਵੇਖੋਗੇ ਵੀ ਇੱਕ ਜਿਹੜਾ ਮੁੰਡਾ ਹੈਗਾ, ਉਹ ਮੁੰਡਾ ਇੱਕ ਕੁੜੀ ਨੂੰ ਪਿਆਰ ਕਰਦਾ ਤੇ ਉਹ ਕੁੜੀ ਉਹਨੂੰ ਇੱਕ ਰੂਮ ਦੇ ਵਿੱਚ ਲੈ ਜਾਂਦੀ ਹੈ ਜਿੱਥੇ ਅ- ਕੁੜੀਆਂ ਹੁੰਦੀਆਂ ਛੇ ਸੱਤ, ਤੇ ਉਹ ਕੁੜੀਆਂ ਉਹਨੂੰ ਹਨੀ ਟਰੈਪ ਦੇ ਵਿੱਚ ਫਸਾ ਲੈਂਦੀਆਂ ਨੇ, ਜਿਹਦੇ ਕਰਕੇ ਉਹ ਮੁੰਡਾ ਬੜਾ ਪਰੇਸ਼ਾਨ ਹੁੰਦਾ, ਕਿਉਂਕਿ ਉਹਦੇ ਨਾਲ ਇੰਨਾ ਟਾਈਮ ਉਹ ਗਲਤ ਕੰਮ ਕਰਦੀਆਂ ਨੇ ਉਹ ਕੁੜੀਆਂ, ਇੰਨਾ ਟਾਈਮ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦੀਆਂ ਨੇ, ਮਿੰਟ ਮਿੰਟ ਬਾਅਦ, ਦੋ ਦੋ ਮਿੰਟਾਂ ਬਾਅਦ, ਮਤਲਬ ਕਹਿ ਦਈਏ ਵੀ ਉਹ ਮੁੰਡੇ ਨੂੰ ਇੰਨਾ ਨਿਹੱਥੀ ਕਰ ਦਿੰਦੀਆਂ ਨੇ ਤੇ ਮੁੰਡਾ ਪਰੇਸ਼ਾਨ ਹੋ ਜਾਂਦਾ, ਵੀ ਮੁੰਡਾ ਬਹੁਤ ਤੰਗ ਪਰੇਸ਼ਾਨ ਹੋ ਜਾਂਦਾ ਵੀ ਯਾਰ ਮੇਰੇ ਨਾਲ ਆਹ ਕੀ ਹੋਇਆ। ਅੱਜ ਦੇ ਟਾਈਮ ਦੇ ਵਿੱਚ ਕਿਸੇ ਦਾ ਮੈਂ ਕਹਿੰਦਾ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਇੱਕ ਕੁੜੀ ਨੂੰ ਇਹ ਪਿਆਰ ਕਰਦਾ ਸੀ, ਕਿੰਨਾ ਪਿਆਰ ਕਰਦਾ ਸੀ ਉਹ ਤੁਹਾਨੂੰ ਵੇਖਿਆ ਹੀ ਆ। ਇਹ ਕਹਿੰਦਾ ਮੈਂ ਬੜਾ ਪਿਆਰ ਕਰਦਾ ਸੀ, ਪਰ ਜਦੋਂ ਮੈਂ ਇਸ ਜਾਲ ਦੇ ਵਿੱਚ ਫਸ ਗਿਆ ਤਾਂ ਮੇਰੇ ਨਾਲ ਇਹੋ ਜਿਹਾ ਧੱਕਾ ਕੀਤਾ, ਇਹੋ ਜਿਹਾ ਮੇਰੇ ਨਾਲ ਸਿਸਟਮ ਕੀਤਾ ਕਿ ਮੈਂ ਬੜਾ ਤੰਗ ਹੋਇਆ। ਹੋਇਆ ਕਿ ਜਿਹੜਾ ਤੁਸੀਂ ਕਹਾਣੀ ਸੁਣੀ ਆ ਵੀ ਇੱਕ ਮੁੰਡਾ ਸੀ, ਉਹ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਉਸ ਤੋਂ ਬਾਅਦ ਉਹ ਇੱਕ ਦੂਜੇ ਨੂੰ ਮਿਲਦੇ ਆ ਤਾਂ ਬਹੁਤ ਵਧੀਆ ਰਿਲੇਸ਼ਨ ਚੱਲਦਾ ਉਹਨਾਂ ਦਾ। ਬਾਅਦ ਦੇ ਵਿੱਚ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਆਉਂਦਾ, ਕੀ ਨਹੀਂ ਆਉਂਦਾ, ਕੀ ਪਤਾ ਕਿਹੜੀ ਗਲਤੀ ਕੀਤੀ ਸੀ ਮੁੰਡੇ ਨੇ ਜਿਹੜਾ ਉਸ ਦੇ ਨਾਲ ਉਸ ਕੁੜੀ ਨੇ ਇਹੋ ਜਿਹਾ ਕੀਤਾ। ਛੇ ਕੁੜੀਆਂ ਦੇ ਨਾਲ ਉਹਨਾਂ ਨੇ ਸੰਬੰਧ ਬਣਾਏ ਤੇ ਘੱਟੋ ਘੱਟ ਕਹਿ ਦਈਏ ਵੀ ਦੋ ਦੋ ਤਿੰਨ ਤਿੰਨ ਰਾਤਾਂ ਉਹਨੂੰ ਮੁੰਡੇ ਦੇ ਨਾਲ ਉਹ ਗਲਤ ਕੰਮ ਕਰਦੀਆਂ ਰਹੀਆਂ, ਉਹਨੂੰ ਨਸ਼ਾ ਪਿਆਉਂਦੀਆਂ ਰਹੀਆਂ, ਸਿਗਰਟਾਂ ਪਿਆਉਂਦੀਆਂ ਰਹੀਆਂ, ਨਾਲੇ ਆਪ ਪੀਂਦੀਆਂ ਰਹੀਆਂ, ਤੇ ਮੁੰਡਾ ਉੱਥੋਂ ਨਿਕਲ ਨਹੀਂ ਸਕਦਾ ਸੀ ਕਿਉਂਕਿ ਉਹ ਕੁੜੀਆਂ ਵੀ ਉੱਥੋਂ ਨਹੀਂ ਨਿਕਲਦੀਆਂ ਸੀ। ਸਾਰੀ ਗੱਲ ਜਿਹੜੀ ਤੁਸੀਂ ਸੁਣੀ ਆ, ਧਿਆਨ ਨਾਲ ਵੇਖ ਲਿਓ ਵੀ ਤੁਹਾਡੇ ਨਾਲ ਵੀ ਇਦਾਂ ਦਾ ਸਿਸਟਮ ਨਾ ਹੋ ਜੇ। ਮੈਂ ਕਹਿੰਦਾ ਵੀ ਅੱਜ ਦੇ ਟਾਈਮ ਦੇ ਵਿੱਚ ਕਿਸੇ ਤੇ ਯਕੀਨ ਨਹੀਂ ਕੀਤਾ ਜਾਂਦਾ, ਤੇ ਅੱਜ ਤੇ ਅੱਜ ਕੱਲ੍ਹ ਤਾਂ ਸਕੇ ਰਿਸ਼ਤੇਦਾਰਾਂ ਤੇ ਯਕੀਨ ਨਹੀਂ ਕੀਤਾ ਜਾਂਦਾ, ਉਹ ਫਿਰ ਵੀ ਬੇਗਾਨੀਆਂ ਨੇ। ਕਿਉਂ ਮੁੰਡਿਓ, ਕਿਉਂ ਕਿਉਂ ਇਹ ਚੀਜ਼ਾਂ ਦੇ ਵਿੱਚ ਫਸ ਜਾਂਦੇ ਹੋ? ਇਹਨਾਂ ਚੀਜ਼ਾਂ 'ਚੋਂ ਬਚ ਕੇ ਰਹੋ। ਅੱਜ ਦੇ ਟਾਈਮ ਦੇ ਵਿੱਚ ਕਿਸੇ ਤੇ ਯਕੀਨ ਨਾ ਕਰੋ। ਜਿਵੇਂ ਇਸ ਮੁੰਡੇ ਨੇ ਯਕੀਨ ਕੀਤਾ ਤੇ ਕੁੜੀ ਕੋਲ ਗਿਆ ਤੇ ਉਸ ਤੋਂ ਬਾਅਦ ਇਹਦੇ ਨਾਲ ਇਦਾਂ ਹੋਇਆ। ਜੇ ਉੱਥੋਂ ਨਾ ਨਿਕਲਦਾ ਕੀ ਪਤਾ ਇਹਦੀ ਮੌਤ ਵੀ ਹੋ ਸਕਦੀ ਸੀ। ਸਾਰੀ ਗੱਲ ਤੁਸੀਂ ਵੇਖੀ ਆ, ਧਿਆਨ ਨਾਲ ਵੇਖ ਲਿਓ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਮੁੰਡੇ ਕਾਮ ਦੇ ਬਹੁਤ ਕਹਿ ਦਈਏ ਦਿਮਾਗ ਤੇ ਹੁੰਦਾ, ਤੇ ਪਰ ਉਸ ਤੋਂ ਬਾਅਦ ਕੀ ਹੁੰਦਾ ਸਾਰੀ ਤੁਸੀਂ ਕਹਾਣੀ ਸੁਣੀ ਹੋਈ ਆ। ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।